ਜਨਤਕ ਜਗ੍ਹਾ ਦੇ ਉੱਤੇ ਅਸੀਂ ਖਾਣਾ ਖਾਂਦੇ, ਮੀਟਿੰਗਾਂ ਹੁੰਦੀਆਂ ਗੁਪਤ ਜਗ੍ਹਾ ਤੇ, ਜਨਤਕ ਜਗ੍ਹਾ ਤੇ ਮੀਟਿੰਗਾਂ ਨਹੀਂ ਹੁੰਦੀਆਂ, ਪਬਲਿਕ ਦੇ ਵਿੱਚ ਮੀਟਿੰਗਾਂ ਨਹੀਂ ਹੁੰਦੀਆਂ।
ਪਰ ਇਹ ਕਿਹਾ ਜਾ ਰਿਹਾ
ਜੇ ਅਸੀਂ ਕਿਸੇ ਜਨਤਕ ਪਲੇਸ ਤੇ ਬੈਠੇ ਹਾਂ, ਉੱਥੇ ਕਿਸੇ ਪਾਰਟੀ ਦਾ ਬੰਦਾ ਜਿਹੜਾ ਉਹ ਸਾਡੇ ਨਾਲ ਆ ਕੇ ਬਹਿ ਕੇ ਗੱਲ ਕਰਨ ਲੱਗ ਗਿਆ ਤੇ ਇਹਦੇ ਨਾਲ ਉਹ ਬੀਜੇਪੀ ਦੀ ਅਸੀਂ ਥੋੜੀ ਸਾਰੇ ਮਿਲਦੇ।
ਸਾਰੇ ਮਿਲਦੇ ਜੀ,
ਉਹ ਰੈਡੀਸਨ ਦੇ ਵਿੱਚ ਜਿਹੜਾ ਜਿੱਥੇ ਖਾਣਾ ਖਾਂਦੇ ਆ, ਉੱਥੇ ਸਾਰੇ ਫੈਮਲੀਆਂ ਬੈਠੀਆਂ ਉੱਥੇ ਸਾਡੇ ਨਾਲ।
ਰੈਸਟੋਰੈਂਟ
ਕਈ ਸਵਾਲ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਉੱਠ ਰਹੇ ਸੀ ਤੇ ਉੱਥੇ ਹੀ ਕਿ RSS ਨਾਲ ਯਾਰੀ ਗਿਆਨੀ ਹਰਪ੍ਰੀਤ ਸਿੰਘ ਦੀ ਹੈ, ਤੇ ਜਿਸ ਦੇ ਦੌਰਾਨ ਹੁਣ ਉੱਥੇ ਸਪਸ਼ਟੀਕਰਨ ਆ ਚੁੱਕਿਆ, ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਸਿਰਫ ਔਰ ਸਿਰਫ ਜਿਹੜੀ ਕਿ ਇੱਕ ਮੀਟਿੰਗ ਜ਼ਰੂਰ ਹੋਈ ਹੈ, ਪਰੰਤੂ ਉਹ ਕੋਈ ਗੁਪਤ ਮੀਟਿੰਗ ਨਹੀਂ ਸੀ। ਤੇ ਜਿਸ ਦੇ ਦੌਰਾਨ ਉੱਥੇ ਹੀ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਸਪਸ਼ਟੀਕਰਨ ਹੈ ਜਿਹੜਾ ਕਿ ਕੁਝ ਵਾਇਰਲ ਤਸਵੀਰਾਂ ਨੂੰ ਲੈ ਕੇ ਜਿਹੜਾ ਕਿ ਦਿੱਤਾ ਗਿਆ ਹੈ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਬੀਤੇ ਦਿਨਾਂ ਦੇ ਜੋ ਤਸਵੀਰਾਂ ਵਾਇਰਲ ਹੋਈਆਂ ਸੀ, ਉਹ ਸਿਰਫ ਔਰ ਸਿਰਫ ਇੱਕ ਜਿਹੜਾ ਕਿ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਹੈ, ਤੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਉਹ ਬੀਬੀਐਮ ਦਾ ਇੱਕ ਬਹੁਤ ਵੱਡਾ ਜਿਹੜਾ ਬਹਾਨਾ ਹੈ। ਪੰਜਾਬ ਕੋਲ ਪਹਿਲਾਂ ਹੀ ਪਾਣੀ ਹੈ ਨਹੀਂਗਾ, ਇਹਨਾਂ ਨੇ ਰਾਜਸਥਾਨ ਨੂੰ ਪਾਣੀ ਦੇਣ ਦੀ ਮਨਸ਼ਾ ਦੇ ਨਾਲ ਡੈਮ ਜਿਹੜੇ ਹੈ ਉਹ ਉਹਨਾਂ ਚੋਂ ਪਾਣੀ ਜਿਹੜਾ ਰਿਲੀਜ਼ ਨਹੀਂ ਕੀਤਾ ਹੈ। ਮੌਸਮ ਵਿਭਾਗ ਵੀ ਜਿਹੜਾ ਹੈ ਇੱਥੇ ਫੇਲ ਹੋਇਆ। ਮੌਸਮ ਵਿਭਾਗ ਨੇ ਜਿਹੜੀ ਪ੍ਰੈਡਿਕਸ਼ਨ ਕੀਤੀ ਸੀ, ਭਵਿੱਖਬਾਣੀ ਕੀਤੀ ਸੀ, ਉਹਦੇ ਨਾਲੋਂ ਕਈ ਸੌ ਗੁਣਾ ਜ਼ਿਆਦਾ ਮੀਂਹ ਪਿਆ ਤੇ ਇਹੋ ਜਿਹੇ ਮੌਸਮ ਵਿਭਾਗ ਦੇ ਅਧਿਕਾਰੀਆਂ ਦੀ ਕੀ ਜਵਾਬ ਤਲਬੀ ਨਹੀਂ ਹੋਣੀ ਚਾਹੀਦੀ?
ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਕੀ ਤੁਸੀਂ ਬੀਬੀਐਮਬੀ ਦਾ ਜੋ ਇਸ ਹੜ੍ਹ ਆਏ ਇਹਨਾਂ ਦੇ ਉੱਤੇ ਕੋਈ ਵਾਈਟ ਪੇਪਰ ਜਾਰੀ ਕਰਨ ਦੀ ਮੰਗ ਕਰੋਗੇ?
ਬਿਲਕੁਲ, ਅਸੀਂ ਸਰਕਾਰ ਨੂੰ ਇਹੋ ਅਪੀਲ ਕਰਦੇ ਹਾਂ ਕਿ ਬੀਬੀਐਮ ਦੇ ਅਧਿਕਾਰੀਆਂ ਨੂੰ ਜਵਾਬਦੇਹ ਬਣਾਇਆ ਜਾਵੇ। ਜੇ ਉਹ ਦੋਸ਼ੀ ਨੇ, ਦੋਸ਼ੀ ਹਨ ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਹੈ।
ਹੜ੍ਹਾਂ ਦੇ ਵਿੱਚ ਤੁਸੀਂ ਵੀ ਮਦਦ ਕਰ ਰਹੇ ਹੋ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਣੀ ਵੀ ਮਦਦ ਕਰ ਰਹੇ ਆ, ਤੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣੀ ਉਹਨਾਂ ਨੇ ਤਾਰੀਫ ਕੀਤੀ ਹੈ, ਕਹਿੰਦੇ ਕਿ ਸੁਖਬੀਰ ਬਾਦਲ ਦੇ ਕੰਮਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ।
ਚਲੋ, ਉਹਨਾਂ ਦਾ ਨਿੱਜੀ ਵਿਚਾਰ ਹੈ।
ਸਿੰਘ ਸਾਹਿਬ, ਵੱਡੇ ਇਲਜ਼ਾਮ ਨੇ ਜਿਹੜੇ ਤੁਹਾਡੇ ਨਾਲ RSS ਨੂੰ ਲੈ ਕੇ, ਮੀਟਿੰਗ ਨੂੰ ਲੈ ਕੇ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਤੁਹਾਨੂੰ ਜਿਹੜਾ ਉਹਨਾਂ 'ਚ ਘਿਰਿਆ ਜਾ ਰਿਹਾ।
ਉਹ ਇੱਕ ਬੇਫਾਲਤੂ ਜੇ ਹੈ, ਉਹਦੇ ਪਿੱਛੇ ਕੋਈ ਤਰਕ, ਕੋਈ ਲੌਜਿਕ ਨਹੀਂ ਹੈ ਜੀ।
ਮੀਟਿੰਗ ਕਿਸੇ ਸੰਦਰਭ 'ਚ ਸੀਗੀ ਮੀਟਿੰਗ?
ਮੀਟਿੰਗ ਮੀਟਿੰਗ ਕੀ ਸੀ ਫਿਰ? ਉਹ ਮੀਟਿੰਗ ਬਾਰੇ ਮਾੜਾ ਜਾਣਕਾਰੀ ਦਿਓ।
ਉਹ ਕੋਈ ਇੱਕ ਜਨਤਕ ਕਿਤੇ ਸਮਾਗਮ, ਜਨਤਕ ਜਗ੍ਹਾ ਦੇ ਉੱਤੇ ਅਸੀਂ ਖਾਣਾ ਖਾਂਦੇ, ਮੀਟਿੰਗਾਂ ਹੁੰਦੀਆਂ ਗੁਪਤ ਜਗ੍ਹਾ ਤੇ, ਜਨਤਕ ਜਗ੍ਹਾ ਤੇ ਮੀਟਿੰਗਾਂ ਨਹੀਂ ਹੁੰਦੀਆਂ, ਪਬਲਿਕ ਦੇ ਵਿੱਚ ਮੀਟਿੰਗਾਂ ਨਹੀਂ ਹੁੰਦੀਆਂ।
ਪਰ ਇਹ ਕਿਹਾ ਜਾ ਰਿਹਾ ਕਿ ਬਾਹਰ ਸੀਗਾ ਉਹ, ਵੀ ਬਾਹਰ ਦੇ ਵਿੱਚ ਮੀਟਿੰਗ ਜਿਹੜੀ ਉਹ ਕੀਤੀ ਗਈ।
ਨਹੀਂ ਨਹੀਂ, ਕੋਈ ਬਾਹਰ ਨਹੀਂ ਸੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਜਗ੍ਹਾ ਦੱਸ ਦਿਓ ਵੀ ਕਿੱਥੇ ਸੀਗਾ ਜੀ ਫਿਰ ਉਹ?
ਉਹ ਰੈਡੀਸਨ ਦੇ ਵਿੱਚ ਜਿਹੜਾ ਜਿੱਥੇ ਖਾਣਾ ਖਾਂਦੇ ਆ, ਉੱਥੇ ਸਾਰੇ ਫੈਮਲੀਆਂ ਬੈਠੀਆਂ ਉੱਥੇ ਸਾਡੇ ਨਾਲ।
ਪਰ ਉਹ ਤਾਂ ਜਿਹੜੇ ਜਿਨ੍ਹਾਂ ਨਾਲ ਮੀਟਿੰਗ ਸੀ, ਉਹ ਆਪਣੀ ਪ੍ਰੋਫਾਈਲ ਤੇ ਆਪਣੇ ਆਪ ਨੂੰ RSS ਦਾ ਮੈਂਬਰ ਦੱਸਦੇ ਨੇ, ਉਹ ਕਹਿੰਦੇ ਵੀ
ਰੈਸਟੋਰੈਂਟ ਰੈਸਟੋਰੈਂਟ ਸੀਗਾ।
ਬੀਜੇਪੀ ਦੇ ਲੀਡਰ ਨੇ।
ਬੀਜੇਪੀ ਦੇ ਲੀਡਰ।
ਜੇ ਅਸੀਂ ਕਿਸੇ ਜਨਤਕ ਪਲੇਸ ਤੇ ਬੈਠੇ ਹਾਂ, ਉੱਥੇ ਕਿਸੇ ਪਾਰਟੀ ਦਾ ਬੰਦਾ ਜਿਹੜਾ ਉਹ ਸਾਡੇ ਨਾਲ ਆ ਕੇ ਬਹਿ ਕੇ ਗੱਲ ਕਰਨ ਲੱਗ ਗਿਆ ਤੇ ਇਹਦੇ ਨਾਲ ਉਹ ਬੀਜੇਪੀ ਦੀ ਅਸੀਂ ਥੋੜੀ ਲੱਗਦੀ, ਸਾਰੇ ਮਿਲਦੇ ਆ ਜੀ।
ਸਾਰੇ ਮਿਲਦੇ ਜੀ, ਸਾਰੇ ਮਿਲਦੇ ਆ।
ਸਿੰਘ ਸਾਹਿਬ, ਮਨਪ੍ਰੀਤ ਯਾਲੀ ਨਜ਼ਰ ਨਹੀਂ ਆ ਰਹੇ ਜਦ ਦੇ ਤੁਸੀਂ ਪ੍ਰਧਾਨ ਬਣੇ ਹੋ, ਤੁਹਾਡੀ ਹਰ ਇੱਕ ਮੀਟਿੰਗ ਦੇ ਵਿੱਚ
ਅੱਜ ਸੈਸ਼ਨ ਹੈਗਾ ਉਹਨਾਂ ਦਾ, ਉਹਨਾਂ ਨੇ
ਅੱਜ ਸੈਸ਼ਨ ਆ ਜੀ, ਪਿਛਲੀ ਤੋਂ ਲਗਾਤਾਰ ਕਿਤੇ ਨਜ਼ਰ ਨਹੀਂ ਆਉਂਦੇ।
ਨਹੀਂ, ਪਰਸੋਂ ਅਸੀਂ ਇਕੱਠੇ ਸੀ ਜੀ, ਪਰਸੋਂ ਮੀਟਿੰਗ 'ਚ ਇਕੱਠੇ ਸੀ।
ਚੰਦੂਮਾਜਰਾ ਸਾਹਿਬ ਨੂੰ ਲੈ ਕੇ ਬਹੁਤ ਸਾਰੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਜੀ ਲਗਾਤਾਰ ਪਿਛਲੇ ਦਿਨਾਂ ਤੋਂ ਬਹੁਤ।
ਉਹਨਾਂ ਨੇ ਸਪਸ਼ਟ ਕਰਤਾ ਜਿਹੜੀਆਂ ਕਿਆਸ ਰਾਈਆਂ ਲਾਈਆਂ ਜਾ ਰਹੀਆਂ, ਮੇਰੇ ਖਿਆਲ ਜਦੋਂ ਉਹਨਾਂ ਨੇ ਸਪਸ਼ਟ ਕਰਤਾ ਉਸ ਤੋਂ ਬਾਅਦ ਕੋਈ ਗੱਲ ਬਣਦੀ ਨਹੀਂ।
ਤੁਸੀਂ ਵੀ ਪ੍ਰਧਾਨ ਹੋ, ਤੁਸੀਂ ਵੀ ਥੋੜ੍ਹਾ ਦੱਸੋ ਕਿ ਤੁਹਾਡੇ ਸੰਪਰਕ ਚ ਉਵੇਂ ਹੈਗੇ ਨੇ, ਉਹ ਜਿਵੇਂ ਹੋਣੇ ਚਾਹੀਦੇ ਆ?
ਸਾਰੇ ਹੀ ਸੰਪਰਕ 'ਚ ਹੈ ਜੀ, ਕੋਈ ਇਦਾਂ ਦੀ ਗੱਲ ਨਹੀਂ।
ਪ੍ਰਧਾਨ ਜੀ, ਅਹ, ਪਾਰਟੀ ਨੂੰ ਲੈ ਕੇ ਕੀ ਡਿਸੀਜਨ ਆ? ਕੋਈ ਲੀਗਲ ਤੌਰ ਤੇ ਹੁਣ ਅੱਗੇ ਵਧੇ ਹੋ ਜਾਂ ਜਦੋਂ ਦੀ ਪਾਰਟੀ ਦੇ ਤੌਰ ਤੇ ਇੱਕ ਫੈਸਲਾ?
ਅਸੀਂ ਲੀਗਲ ਕਮੇਟੀ ਬਣਾਈ ਹੋਈ ਹੈ, ਉਹ ਆਪਣਾ ਵਰਕ ਕਰ ਰਹੀ ਹੈ ਜੀ। ਔਰ ਪਾਰਟੀ ਦਾ ਮੈਂ ਦੱਸ ਦਿਆਂ ਕਿ ਪਾਰਟੀ ਦਾ ਢਾਂਚਾ ਜਿਹੜਾ ਲੇਟ ਹੋ ਗਿਆ, ਉਹ ਸਿਰਫ ਹੜ੍ਹਾਂ ਕਾਰਨ ਲੇਟ ਹੋਇਆ, ਹੋਰ ਕੋਈ ਕਾਰਨ ਨਹੀਂ।
ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਝੀਂਝਰ ਨੇ ਵੱਡੇ ਇਲਜ਼ਾਮ ਲਾਇਆ, ਕੁਝ ਕਹਿਣਾ ਚਾਹੁੰਦੇ ਹੋ ਲੈ ਕੇ ਉਹਨਾਂ ਤੇ?
ਚਲੋ ਕੋਈ ਨਹੀਂ ਜੀ, ਉਹ ਉਹ ਹੁੰਦਾ ਹੀ ਹੈ ਜੀ।
ਇਹ ਤਾਂ ਹੁੰਦਾ ਹੀ ਹੈ।
ਤੇ ਤੁਹਾਡੇ ਨਾਂ ਦੇ ਬਾਰੇ ਅਜੇ ਤੱਕ ਨਹੀਂ ਸਪਸ਼ਟ ਹੋ ਸਕਿਆ, ਉਹ ਸ਼੍ਰੋਮਣੀ ਅਕਾਲੀ ਦਲ।
ਜਾਂ
ਉਹ ਜਲਦੀ ਨਾਂ ਜਿਹੜਾ ਹੈ ਉਹ ਸਪਸ਼ਟ ਹੋ ਜਾਏਗਾ, ਲੀਗਲ ਕਮੇਟੀ ਸਾਡੀ ਲੱਗੀ ਹੋਈ ਹੈ।
ਚੋਣ ਨਿਸ਼ਾਨ ਵੀ ਤੱਕੇ ਹੋਏ ਨੇ।
ਅਸੀਂ ਜਾ ਰਹੇ ਹਾਂ ਪੰਥ ਦੀ ਕਚਹਿਰੀ 'ਚ, ਸਭ ਕੁਝ ਹੋਏਗਾ ਜੀ ਆਉਣ ਵਾਲੇ ਸਮੇਂ 'ਚ।
ਤਾਂ ਲੀਗਲੀ ਮਿਲਣਾ ਨਹੀਂ ਤੱਕ ਚੋਣ ਨਿਸ਼ਾਨ, ਉਹ ਤਾਂ ਪੰਥ ਨੇ ਹੀ ਦੇਣਾ।
ਜਦੋਂ ਪੰਥ ਪ੍ਰਵਾਨ ਕਰ ਲੈਂਦਾ, ਸਾਰੀਆਂ ਚੀਜ਼ਾਂ ਆਪਣੇ ਆਪ ਹੀ, ਲੀਗਲ ਲੂਗਲ ਕੁਝ ਨਹੀਂ ਰਹਿ ਜਾਂਦਾ।